ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਅੱਜ ਆਪਾਂ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਆਏ ਹਾਂ ਜੀ ਪਿੰਡ ਸੋਹਲ ਦੇ ਵਿੱਚ, ਜ਼ਿਲ੍ਹਾ ਤਰਨਤਾਰਨ, ਅੱਡਾ ਇਹਨਾਂ ਨੂੰ ਝਬਾਲ ਲੱਗਦਾ ਵੀਰਾਂ ਨੂੰ, ਤੇ ਪਿੰਡ ਸੋਹਲ ਸਾਬੇ ਵੀਰ ਉਹਨਾਂ ਦੇ ਕੋਲ ਆਏ ਆ। ਇਹਨਾਂ ਨੇ ਦੋ ਪਸ਼ੂ ਅੱਜ ਵਿਕਰੀ ਵਾਸਤੇ ਸੇਲ ਕੀਤੇ ਵੀਰਾਂ ਨੇ। ਇੱਕ ਤੋਕੜ ਗੱਭਣ ਮੈਂਹ ਆ, ਤੋਕੜ ਗੱਭਣ ਮੈਂਹ ਦੇ ਵਿੱਚ ਇੱਕ ਹੈਗੀ ਜੀ ਬੂਰੀ ਨੀਲੀ ਤੇ ਇੱਕ ਹੈਗੀ ਆ ਨੀਲੀ ਰਾਵੀ ਝੋਟੀ ਕਾਲੇ ਰੰਗ 'ਚ, ਤੇ ਦੂਜਾ ਸੂਆ ਵੀਰਾਂ ਦੇ ਕੋਲ ਸੂਈ ਆ। ਜਾਣਕਾਰੀ ਜਿਹੜੀ ਆਪਾਂ ਸਾਬੇ ਵੀਰ ਕੋਲ ਲਿਖ ਕੇ ਤੁਹਾਨੂੰ ਦਿੰਦੇ ਆ ਵੀਡੀਓ ਦੇ ਉੱਪਰ। ਸਤਿ ਸ਼੍ਰੀ ਅਕਾਲ ਸਾਬੇ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੋ?
ਬਸ ਵਧੀਆ, ਚੜ੍ਹਦੀ ਕਲਾ ਜੀ। ਹਾਂਜੀ, ਆਪਣੇ ਕੋਲ ਫਿਰ ਦੋ ਹੀ ਪਸ਼ੂ ਅੱਜ?
ਹਾਂਜੀ ਵੀਰ ਜੀ, ਦੋ ਪਸ਼ੂ ਆਪਣੇ ਤੋਂ।
ਤੇ ਇਹਦਾ ਝੋਟੀ ਦਾ ਕੀ ਹਿਸਾਬ
ਇਹ ਵੀਰ ਜੀ ਸੂਈ ਜੋ ਕੱਲ੍ਹ ਹਾਲੀ।
ਠੀਕ ਹੈ ਜੀ।
ਹਾਂਜੀ।
ਕਿੰਨਵੇਂ ਸੂਏ ਸੂਈ ਹੈ?
ਐਤਕੀਂ ਵੀਰ ਜੀ ਦੂਜਾ ਸੂਆ ਸੂਈ ਜੋ।
ਤੇ ਕਿੰਨਾ ਕੁ ਦੁੱਧ ਥੱਲੇ ਜੀ?
ਭਾਈ ਇਸ ਟਾਈਮ ਤੇ ਬੌਲਾ ਹੋਊਗਾ 5 ਕਿਲੋ ਹੋਊਗਾ।
5 ਕਿਲੋ।
ਹਾਂਜੀ, ਖਾਲੀ ਨਹੀਂ ਵੀਰ ਜੀ ਸਾਰੀ ਕੀਤੀ ਹਾਲੀ।
ਠੀਕ ਆ।
ਹਾਂਜੀ, ਰਾਤੀ ਚੋਈ ਜਾਂ ਤੜਕੇ ਚਵਾਈ ਕੀਤੀ ਜੋ ਹਾਲੀ।
ਠੀਕ ਹੈ ਜੀ।
ਹਾਂਜੀ, ਤੇ ਮਗਰ ਪਿਓਰ ਨੀਲੀ ਦੀ ਕੱਟੀ ਜੋ।
ਠੀਕ ਹੈ ਜੀ, ਕੱਟੀ ਮਗਰ ਦੱਸਦਾ ਵੀਰ ਵੇ।
ਹਾਲੀ ਗਿੱਲਾ ਨਾੜੂ ਵੀਰ ਜੀ, ਆ ਵੇਖੋ।
ਹਾਂਜੀ ਹਾਂਜੀ, ਨਾੜੂ ਦਿਖ ਹਾਂਜੀ। ਬਸ ਠੀਕ ਹੈ ਜੀ। ਤੇ ਇੱਕ ਵਾਰ ਤੋਰ ਕੇ ਮਾੜੀ ਜਿਹੀ ਮੱਝ ਤੋਰ ਕੇ ਦਿਖਾਇਓ। ਮੱਝ ਵੀ ਵੀਰ, ਕੋਈ ਵੀਰ ਭਰਾ ਦੂਰੋਂ ਆਉਂਦਾ ਵਾ ਤੇ ਪੂਰੀ ਸਾਫ ਸੁਥਰੀ ਮੈਂਹ ਵੀਰਾਂ ਦੇ ਕੋਲ ਅੱਜ। ਤੁਹਾਨੂੰ ਤੋਰ ਕੇ ਇੱਕ ਵਾਰ ਦਿਖਾਉਣੇ ਆ, ਥਣ ਭਾਂਡਾ ਪਿੱਛੋਂ ਤੁਹਾਨੂੰ ਦਿਖਾ ਦਿੰਨੇ ਆ। ਪਸਮਾ ਪਸਮੂ ਜਿਹੜਾ ਓਕੇ ਆ, ਥਣ ਵੀ ਐ ਬਿਲਕੁਲ ਵਿਰਲਾਂ ਤੇ ਲੱਗਾ ਵਾ। ਮੈਂਹ ਦੇ ਚਾਲ ਚੱਲਣ ਨੂੰ ਜਿਹੜੇ ਬਿਲਕੁਲ ਸਾਫ ਸੁਥਰੇ ਹੈਗੇ ਆ। ਦੂਜਾ ਸੂਆ ਝੋਟੀ ਸੂਈ ਆ ਵੀਰਾਂ ਦੇ ਕੋਲ, ਬੌਹਲੀ 5 ਕਿਲੋ ਦੱਸਦਾ ਵੀਰ।
ਇਹ ਠੰਡੀ ਠੁੰਡੀ ਬੜੀ ਫਿਰ। ਏਦਾਂ ਹੀ ਭਰਾ ਥੱਲੇ ਬਹਿ ਜਾਓ। ਐ ਪਿਓਰ ਠੰਡੀ, ਸੀਲ ਠੰਡੀ ਬੜੀ।
ਮੈਂ ਨਾ ਕੋਈ ਗੱਲ ਹੀ ਨਹੀਂ।
ਬੱਚੇ ਤੋਂ ਬਗੈਰ ਹੀ ਭਲਾ ਬੈਠੇ ਰਹੋ ਥੱਲੇ।
ਦੇਖੋ ਜੀ, ਮੱਝ ਬਿਲਕੁਲ ਸਾਫ ਸੁਥਰੀ ਵੀਰਾਂ ਦੇ ਕੋਲ ਅੱਜ। ਤੇ ਸਾਬੇ ਵੀਰ, ਕਿੰਨਾ ਕੁ ਕਰ ਜੂਗੀ ਦੁੱਧ ਸਾਰਾ ਇਹ?
ਵੀਰ ਜੀ, ਪਹਿਲੇ ਸੂਏ ਤੇ ਉਹਨਾਂ ਕਿਹਾ ਕਿ ਵੀਰ ਜੀ 12-13 ਕਿਲੋ ਇਹ ਚੋਇਆ ਜੋ।
ਠੀਕ ਹੈ, 12 13।
ਹਾਂਜੀ, ਗਾੜੀ ਤੁਹਾਨੂੰ ਪਤਾ ਵੀਰ ਜੀ ਸੇਵਾ ਦਾ ਜੋ।
ਆ ਚਲ ਇੰਨਾ
ਹਾਂਜੀ, 14-15 ਕਿਲੋ ਕਰੂਗੀ।
ਚਲੋ 14-15 ਨਾ ਤੇ ਦੁੱਧ 12-13 ਵੀ ਹੋ।
ਹਾਂਜੀ, 12-13 ਕਿਲੋ ਗਾੜੀ ਸੇਵਾ ਤੇ ਜੋ।
ਠੀਕ ਹੈ, ਤੇ ਕੀ ਕਰਦੇ ਮੁੱਲ ਆਪਾਂ ਇਹਦਾ?
ਮੁੱਲ ਭਾਜੀ 1.10 ਕਰਦੇ ਜੋ।
1,10,000 ਮੁੱਲ ਕਰਦਾ ਵੀਰ। ਤੇ
ਭਾਜੀ ਪੂਰੇ ਲੱਖ ਦੀ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਕੋਈ ਮਾਣ ਤਾਨ ਹੋ ਜੂ ਹੋਰ ਕੋਈ?
ਕਰ ਦਾਂਗੇ ਭਾਜੀ। ਠੀਕ ਹੈ। ਭੈਣ ਭਰਾ ਦੂਰੋਂ ਆਊਗਾ, ਮਾਣ ਤਾਨ ਭਾਜੀ ਕਰ ਹਾਂਜੀ।
ਨਹੀਂ ਨਹੀਂ, ਮਾਣ ਤਾਨ ਚਾਹੀਦਾ ਵੀ ਜ਼ਰੂਰੀ। ਠੀਕ ਹੈ ਜੀ।
ਬਾਕੀ ਠੰਡੀ ਠੁੰਡੀ ਬੜੀ, ਜਿੱਦਾਂ ਮਰਜ਼ੀ ਆ ਭਾਜੀ, ਬਹੁਤ।
ਨਹੀਂ, ਕੋਈ ਗੱਲ ਹੀ ਨਹੀਂ, ਬੱਚਾ ਛੱਡਣ ਤੋਂ ਬਿਨਾਂ ਤੁਸੀਂ ਹੱਥ ਲਾਤਾ ਥਣ ਨੂੰ, ਕੋਈ ਗੱਲ ਹੀ ਨਹੀਂ। ਅੱਛਾ, ਤੇ ਦੂਜੇ ਨੰਬਰ ਤੇ ਇੱਕ ਆ ਗਈ ਮੱਝ।
ਇਹ ਭਾਈ ਤੋਕੜ ਗੱਭਣ ਜੋ।
ਅੱਛਾ, ਤੋਕੜ ਗੱਭਣ।
ਹਾਂਜੀ।
ਗੱਭਣ ਕਿੰਨੇ ਚਿਰ ਦੀ?
ਇਹ ਭਾਈ 4 ਮਹੀਨੇ ਦੀ ਗੱਭਣ ਜੋ।
4 ਮਹੀਨੇ ਦੀ ਗੱਭਣ।
ਹਾਂਜੀ।
ਇਹ ਚੈੱਕ ਹੋਈ ਆ?
ਹਾਂਜੀ, ਚੈੱਕ ਪਾਸ ਭਾਜੀ ਆਪ ਕਰਕੇ ਲਿਆਂਦੀ, ਚੈੱਕ ਪਾਸ ਐ ਕਰਾ ਕੇ ਪੂਰੀ
ਜੇ ਵੀਰ ਨੇ ਚੈੱਕ ਕਰਨੀ ਤੇ ਕੋਈ ਕਰਾ ਸਕਦੇ?
ਹਾਂਜੀ, ਉਹ ਵੀਰੇ ਆਪਣੀ ਤਸੱਲੀ ਤੇ ਕਰਾ ਸਕਦਾ ਜਿੱਦਾਂ ਮਰਜ਼ੀ ਜੀ।
ਦੁੱਧ ਇਹਦੇ ਥੱਲੇ ਕਿੰਨਾ ਹੈਗਾ?
ਦੁੱਧ ਵੀਰ ਜੀ ਆਪਾਂ ਜਦੋਂ 5 ਕਿਲੋ ਚੋ ਕੇ ਲਿਆਂਦਾ ਸੀ, ਆਪਣੇ ਘਰ ਥੋੜਾ ਘਟੀ ਆ ਦੁੱਧ, ਇਸ ਟਾਈਮ 3 ਕਿਲੋ ਜੋ।
3 ਕਿਲੋ ਦੁੱਧ।
ਹਾਂਜੀ, ਜਿਹੜਾ ਸੱਚ ਆ।
ਅੱਠੀਂ ਪਹਿਰੀ ਮਿਲਦੀ ਕਿਤੋਂ?
ਉਹ ਬਈ ਦੋਵੇਂ ਟਾਈਮ ਮਿਲ ਪੈਂਦੀ, ਅੱਠੀਂ ਪਹਿਰੀ ਮਿਲ ਪੈਂਦੀ। ਆਪਾਂ ਅੱਠੀਂ ਪਹਿਰੀ ਕੱਲ੍ਹ ਦੀ ਕੀਤੀ ਆ।
ਠੀਕ ਹੈ ਜੀ।
ਆਪਣੇ ਘਰੇ ਆਣ ਕੇ ਨੇ ਇੱਕ ਲਿਆ ਟੀਕਾ।
ਠੀਕ ਹੈ ਜੀ।
ਉਹਨਾਂ ਘਰੋਂ ਆਪਾਂ ਪਹਾੜੇ ਦੇ ਚੋ ਕੇ ਲਿਆਂਦੀ ਸੀ।
ਆ ਵੀ ਥਣ ਥੂਣ ਤੇਰੀ ਵੀ।
ਹਾਂਜੀ, ਬਾਕੀ ਭੂਰ ਛੱਟਾ ਮਾਸਾ ਨਹੀਂ ਕਿਸੇ ਥਣ ਚ ਵੀ ਹੋਊਗਾ।
ਠੀਕ ਆ।
ਹਾਂਜੀ।
ਦੇਖੋ ਜੀ, ਬੂਰੀ ਨੀਲੀ ਮੈਂਹ ਆ ਵੀਰਾਂ ਦੇ ਕੋਲ।
ਹੈਗੀ ਨੀਲੀ ਦੀ ਜੋ।
ਇੱਕ ਵਾਰ ਤੋਰ ਕੇ ਦਿਖਾਈਂ ਮੱਝ ਜੀ।
ਮੈਂ ਇਹ ਵੀ ਵੀਰ ਕੋਲ ਬਰੀਡਿੰਗ ਵਾਸਤੇ ਹੀ ਆ, ਜੇ ਕੋਈ ਚੰਗਾ ਸੀਮਨ ਲਾ ਕੇ ਗਾਂਹ ਕੋਈ ਬੂਰਾ ਬੱਚਾ ਤਿਆਰ ਕਰਨਾ ਹੋਵੇ ਤੇ ਸੋਹਣਾ ਬੱਚਾ ਪਾਊਗੀ। ਆ ਵੇਖੋ ਜੀ, ਇਹ ਕਿੰਨਵਾਂ ਸੂਆ ਸਾਬੇ ਵੀਰ?
ਇਹ ਵੀਰ ਜੀ ਤੀਜਾ ਸੂਣਾ ਜੋ ਐਤਕੀਂ ਨੇ।
ਤੀਜਾ ਸੂਆ ਇਹਨੇ ਸੂਣਾ ਮੱਝ ਨੇ।
ਸਿੰਗ ਓਦਾਂ ਖੁੱਲ੍ਹਾ ਲੱਗਾ, ਉਹਦੇ ਕਰਕੇ ਜਾਪਦੀ ਗਾੜੀ ਵਾਲੇ ਕਿਸੇ ਭੈਣ ਭਾਈ ਸਮਝਿਆ ਜੀ।
ਠੀਕ ਆ।
ਹਾਂਜੀ।
ਬਿਲਕੁਲ ਸਾਫ ਸੁਥਰੀ ਮੱਝ ਆ, ਵੇਖੋ ਵੀਰਾਂ ਦੇ ਕੋਲ। ਅੱਠੀਂ ਪਹਿਰੀਂ ਦੁੱਧ ਵੀਰ ਕਹਿੰਦਾ ਵੀ 3 ਕੁ ਕਿਲੋ, 3.5 ਕਿਲੋ ਚੋਇਆ। ਇਹਦਾ ਕੀ ਮੁੱਲ ਕਰਦੇ ਆ ਬਾਬਾ ਵੀਰ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰਨਾ, ਤੁਹਾਨੂੰ ਪਤਾ ਜਿੰਨਾ ਹੁਣ ਬਾਜ਼ਾਰ ਆ ਤੇਜ਼ ਆ, ਮੁੱਲ ਦੇ ਹਿਸਾਬ ਨਾਲ ਕਰ ਸਕਦੇ ਵੱਧ। ਹੁਣ ਮੁੱਲ ਆਪਾਂ ਕਰਨਾ 47,000।
ਠੀਕ ਆ ਜੀ।
ਵੀਰ ਜੀ ਹਾਂ ਨਾ ਜਿਹੜੀ ਪੂਰੀ ਦੇਣੀ 45,000 ਦੀ ਦੇਣੀ ਜੋ।
45,000 ਦੀ ਦੇਣੀ।
ਹਾਂਜੀ।
ਠੀਕ ਆ।
ਹਾਂਜੀ।
45,000 ਦੀ ਵੀਰ ਕਹਿੰਦਾ ਮੱਝ ਦੇ ਦਾਂਗੇ।
ਹਾਂਜੀ।
ਤੇ ਚੈੱਕ ਵੀਰ ਕੋਈ ਆਪਣੀ ਤਸੱਲੀ।
ਉਹ ਆਪਣੀ ਵੀ ਕੋਈ ਡਾਕਟਰ ਭੈਣ ਭਰਾ ਜਿਹਨੇ ਕਿਸੇ ਦੂਰੋਂ ਨਾ ਆਪਣਾ ਡਾਕਟਰ ਲਿਆ ਕੇ, ਨਹੀਂ ਤੇ ਪੂਰੀ ਆ ਚੈੱਕ ਕਰਾ ਕੇ ਤਸੱਲੀ ਨਾਲ ਖੜੇ।
ਬਿਲਕੁਲ ਸਹੀ ਗੱਲ ਹੈ।
ਹਾਂਜੀ।
ਵੇਖੋ ਮੱਝ ਵੀ ਸਾਫ ਸੁਥਰੀ ਆ।
ਹੈਗੀ ਨੀਲੀ ਦੀ ਜੋ।
ਹਾਂ।
ਨੀਲੀ ਰਾਵੀ ਦੀ ਬੂਰੀ।
ਹਾਂਜੀ, ਬੂਰੀ ਜੋ ਨੀਲੀ ਚ ਆਉਂਦੀ।
ਪੈਰਾਂ ਤੇ ਨਿਸ਼ਾਨ ਹੈਗੇ ਆ ਚਿੱਟੇ ਪੈਰ ਤੇ ਅੱਖਾਂ ਤੇ ਵੀ ਹੈਗਾ ਵਾ ਜਵਾਬ।
ਹੈਗਾ ਵੀ ਜੀ, ਅੱਖ ਜਵਾਬ ਹੈਗਾ ਉਹ ਚ ਵੀ।
ਠੀਕ ਹੈ ਜੀ।
ਹਾਂਜੀ।
ਬਸ ਫਿਰ ਇੰਨੀਆਂ ਦੋ ਹੀ ਆਪਣੇ ਕੋਲ ਮੱਝਾਂ?
ਹਾਂਜੀ, ਦੋਵੇਂ ਵੀਰ ਜੀ।
ਠੀਕ ਆ ਸਾਬੀ ਵੀਰ।
ਓਕੇ ਵੀਰ ਜੀ।
ਤੇ ਸਾਬੀ ਵੀਰ, ਇੱਕ ਆਪਣਾ ਮਾੜਾ ਆਪਣਾ ਐਡਰੈਸ ਬੋਲ ਦਈਏ।
ਵੀਰ ਜੀ, ਮੇਰਾ ਪਿੰਡ ਸੋਹਲ ਜੋ, ਜ਼ਿਲ੍ਹਾ ਤਰਨਤਾਰਨ ਜੋ।
ਠੀਕ ਆ।
ਝਬਾਲ ਦੇ ਲਾਗੇ ਆਪਣਾ ਪਿੰਡ ਪੈਂਦਾ ਜੋ।
ਠੀਕ ਆ ਜੀ।
ਹਾਂਜੀ, ਤੇ ਨੰਬਰ ਆਪਣਾ 99146 70581।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ।